ਆਮ ਆਦਮੀ ਪਾਰਟੀ ਦੀ ਵਿਧਾਇਕਾ Narinder Kaur Bharaj ਇਸ ਵੇਲੇ ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੇ ਨੇ ਤੇ ਉਹਨਾਂ ਦੇ ਖਿਲਾਫ ਸੰਗਰੂਰ ਦੇ ਵਿੱਚ ਅੱਜ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਜਿੱਥੇ ਅਕਾਲੀ ਦਲ ਦੇ ਯੂਥ ਆਗੂ, ਯੂਥ ਪ੍ਰਧਾਨ ਸਾਡੇ ਨਾਲ ਮੌਜੂਦ ਨੇ ਸਰਬਜੀਤ ਸਿੰਘ ਝਿੰਜਰ। ਝਿੰਜਰ ਸਾਹਿਬ, ਆਮ ਆਦਮੀ ਪਾਰਟੀ ਦੇ ਖਿਲਾਫ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ, ਆਮ ਆਦਮੀ ਪਾਰਟੀ ਤਾਂ ਪਹਿਲਾਂ ਹੀ ਕਹਿੰਦੀ ਸੀ ਕਿ ਇਕੱਠੇ ਆ ਸਾਡੇ ਖਿਲਾਫ।
ਯਾਰ, ਸੱਚਾਈ ਦੀ ਲੜਾਈ ਲੜਨ ਲਈ ਚਲੋ ਸਾਰੇ ਇਕੱਠੇ ਹੋ ਗਏ, ਕਿਉਂਕਿ ਇਹ ਪਰਿਵਾਰ ਦੀ ਕਾਲ ਸੀ। ਪਹਿਲੀ ਗੱਲ ਤਾਂ ਇਹ ਕਿਸੇ ਪਾਰਟੀ ਦਾ ਪ੍ਰੋਗਰਾਮ ਨਹੀਂ, ਇੱਕ ਪਰਿਵਾਰ ਜਿਹਦਾ ਪਰਿਵਾਰ ਦਾ ਮੈਂਬਰ ਹਸਪਤਾਲ ਦੇ ਵਿੱਚ ਦਾਖਲ ਹੈ, ਉਹਦੇ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਤੇ ਸਾਰੇ ਆ ਗਏ। ਹੁਣ ਸਾਰੀ ਜਦੋਂ ਉਹਨਾਂ ਨੇ ਖੁੱਲ੍ਹਾ ਸੱਦਾ ਤਾਂ ਸਾਰੇ ਪਹੁੰਚਣਗੇ। ਗੱਲ ਇਹ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਐਮਐਲਏ ਆ, ਉਹਤੇ ਇਲਜ਼ਾਮ ਇਹ ਨੇ ਕਿ ਤੀਹ ਲੱਖ ਰੁਪਈਆ ਇੱਕ ਤੋਂ ਮੰਗਿਆ, ਦੂਏ ਨੇ ਪਚਵੰਜਾ ਦੇ ਦਿੱਤੇ ਤੇ ਪਚਵੰਜਾ ਲੈ ਕੇ ਟਰੱਕ ਯੂਨੀਅਨ ਦਾ ਪ੍ਰਧਾਨ ਗਏ। ਇਹਦਾ ਮਤਲਬ ਇਹ ਆ ਕਿ ਪਿੰਡਾਂ ਦੀਆਂ ਸਰਪੰਚੀਆਂ ਤੋਂ ਲੈ ਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਤੋਂ ਲੈ ਕੇ ਹਰ ਅਹੁਦੇ ਦੀ ਬੋਲੀ ਲੱਗ ਰਹੀ ਹੈ। ਸੋ ਇਹ ਜਿਹੜੇ ਭ੍ਰਿਸ਼ਟਾਚਾਰ ਖਤਮ ਕਰਨ ਲਈ ਬਦਲਾਅ ਦਾ ਨਾਅਰਾ ਲਾ ਕੇ ਪੰਜਾਬ ਵਿੱਚ ਸਰਕਾਰ ਲੈ ਕੇ ਆਏ ਸੀ, ਹੁਣ ਉਹਦੇ ਤੋਂ ਬਿਲਕੁਲ ਉਲਟ ਕਰ ਰਹੇ ਨੇ। ਭ੍ਰਿਸ਼ਟਾਚਾਰ ਦੇ ਵਿੱਚ ਇੰਨੇ ਲਿਪਤ ਹੋ ਚੁੱਕੇ ਨੇ, ਇੰਨੇ ਭ੍ਰਿਸ਼ਟਾਚਾਰ ਲਿਬੜੇ ਹੋਏ ਨੇ ਕਿ ਚਾਦਰ ਵਿਛਾਈ ਹੋਈ ਆ ਪੈਸੇ ਇਕੱਠੇ ਕਰਨ ਲਈ। ਸੋ ਹੁਣ ਮੈਂ ਤਾਂ ਅੱਜ ਬੋਲਦੇ ਹੋਏ ਕਿਹਾ ਸੀ ਕਿ ਫੱਫੇ ਕੁੱਟਣੀ ਐਮਐਲਏ ਆ। ਮੈਂ ਕਹਿੰਦੇ ਨਹੀਂ ਫੱਫੇ ਕੁੱਟਣੀਆਂ ਬੀਬੀਆਂ ਹੁੰਦੀਆਂ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਇਹਦੇ ਤੇ ਕਮੈਂਟ ਕਰਦਾ ਕਿ ਪਿੰਡਾਂ ਦੀ ਕਹਾਵਤ ਆ ਕਿ ਫੱਫੇ ਕੁੱਟਣੀ ਆ। ਮਤਲਬ ਉਹਦਾ ਇਹ ਆ ਕਿ ਜਾਣ ਕੇ ਡਰਾਮੇ ਕਰਕੇ ਹੁਣ ਰੋ ਕੇ ਰੌਲਾ ਪਾ ਕੇ ਦਿਖਾ ਰਹੀ ਹੈ ਕਿ ਮੈਂ ਮੁੰਡੇ ਦਾ ਸਹੁੰ ਖਾ ਲੂੰ, ਮੈਂ ਮੁੰਡੇ ਦੀ ਸਹੁੰ ਖਾਨੀ ਆ। ਭਾਈ ਬੀਬੀ, ਜਿਹੋ ਜੀ ਕੋਕੋ ਇਹੋ ਜਿਹੇ ਕੋਕੋ ਦੇ ਬੱਚੇ। ਤੁਹਾਡਾ ਪ੍ਰਧਾਨ ਕੇਜਰੀਵਾਲ ਸਹੁੰ ਖਾਧੀ ਸੀ ਬੱਚਿਆਂ ਦੀ ਕਿ ਮੈਂ ਕਦੇ ਕਿਸੇ ਪਾਰਟੀ ਨਾਲ ਰਲ ਕੇ ਸਰਕਾਰ ਨਹੀਂ ਬਣਾਊਂ। ਪਹਿਲੀ ਸਰਕਾਰ ਕਾਂਗਰਸ ਨਾਲ ਰਲ ਕੇ ਬਣਾਈ ਸੀ। ਆ ਲੋਕ ਸਭਾ ਦੀ ਇਲੈਕਸ਼ਨ ਸਾਰੇ ਦੇਸ਼ 'ਚ ਕਾਂਗਰਸ ਨਾਲ ਰਲ ਕੇ ਸਮਝੌਤਾ ਕਰਕੇ ਰਲੇ ਨੇ। ਸੋ ਜਦੋਂ ਕੇਜਰੀਵਾਲ ਬੱਚਿਆਂ ਦੀ ਸਹੁੰ ਖਾ ਸਕਦਾ, ਬੀਬੀ ਲਈ ਖਾਣ ਵਾਲੀ ਕਿੱਡੀ ਵੱਡੀ ਗੱਲ ਆ।
ਕੋਈ ਭਰੋਸਾ ਨਹੀਂ ਤੁਹਾਨੂੰ ਇਹਨਾਂ ਦੇ ਸਹੁੰ ਤੇ?
ਮੈਂ ਤਾਂ ਕਿਹਾ ਕਿ ਜਿਹੋ ਜੀ ਕੋਕੋ ਹੈ ਜੀ ਕੋਕੋ ਦੇ ਬੱਚੇ, ਜਿਹੋ ਜਿਹੇ ਮਾਏ ਉਹੋ ਜਿਹੇ ਜਾਏ। ਜੇ ਪ੍ਰਧਾਨ ਬਾਰ-ਬਾਰ ਸਹੁੰ ਖਾ ਕੇ ਮੁੱਕਰ ਸਕਦਾ, ਜੇ bhagwant mann ਆਪਣੀ ਮਾਂ ਮਾਂ ਦੀ ਸਹੁੰ ਖਾ ਖਾ ਕੇ ਦੁਬਾਰਾ ਸ਼ਰਾਬ ਪੀ ਸਕਦਾ, ਤਾਂ ਬੀਬੀ ਲਈ ਸਹੁੰ ਖਾਣੀ ਕਿੱਡੀ ਕਿੱਡੀ ਗੱਲ ਆ। ਸੋ ਇਹ ਖਾਸ ਗੱਲ ਨਹੀਂ, ਇਹ ਇਹ ਆਦਤ ਹੈ ਇਹਨਾਂ ਨੂੰ ਕੇਜਰੀਵਾਲ ਤੋਂ, ਭਗਵੰਤ ਮਾਨ ਤੋਂ ਅੱਗੇ ਸਿੱਖੇ ਹੋਏ ਨੇ ਸਹੁੰ ਖਾਣੀ।
ਉਹ ਤਾਂ ਐਸਐਸਪੀ ਦਫ਼ਤਰ ਖੁਦ ਆਏ ਸੀ ਕਿ ਕਾਰਵਾਈ ਕਰੋ ਦੋਸ਼ੀਆਂ ਤੇ, ਤੀਹ ਲੱਖ ਰੁਪਇਆ ਕਿੱਥੋਂ ਆ ਗਿਆ ਇਹਨਾਂ ਕੋਲੇ?
ਡਰਾਮੇ ਡਰਾਮੇ ਨੇ ਤੇ ਯਾਦ ਰੱਖਿਓ, ਸਾਲ ਬਾਅਦ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਹਾਲਾਤ ਇਹ ਹੋਣੇ ਨੇ।
ਉਹ ਕਹਿੰਦੇ ਤੀਹ ਲੱਖ ਰੁਪਇਆ ਜਿਹੜਾ ਦਿਖਾ ਰਹੇ ਆ, ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ।
ਪਹਿਲਾਂ ਤੂੰ ਆਪਣੀ ਜਾਂਚ ਤਾਂ ਕਰਾ ਕਿ ਜਿਹੜੀ ਤੂੰ ਚਾਦਰ ਵਿਛਾ ਕੇ ਪੈਸੇ ਇਕੱਠੇ ਕਰ ਰਹੀ ਆ, ਤੂੰ ਨਾਅਰਾ ਲਾਇਆ ਸੀ ਆਮ ਘਰਾਂ ਦੇ ਧੀ ਪੁੱਤਾਂ ਦਾ, ਇਹਨਾਂ ਦੀ ਇੰਟਰਵਿਊ ਲਈ ਸੀ ਕੇਜਰੀਵਾਲ ਨੇ ਟਿਕਟਾਂ ਦੇਣ ਤੋਂ ਪਹਿਲਾਂ। ਉਹ ਇੰਟਰਵਿਊ ਜਿਹੜੇ ਪਾਸ ਹੋ ਗਏ ਉਹਨਾਂ ਟਿਕਟਾਂ ਦਿਆ ਸੀ। ਉਹ ਇੰਟਰਵਿਊ ਅੱਜ ਪਤਾ ਲੱਗਿਆ ਕਿ ਇੰਟਰਵਿਊ ਇਹ ਸੀ ਕਿ ਜਿਹੜੇ ਵੱਧ ਪੈਸਾ ਇਕੱਠਾ ਕਰਕੇ ਸਾਨੂੰ ਦੇ ਸਕਦੇ ਨੇ। ਮੈਂ ਤਾਂ ਬੀਬੀ ਦੇ ਹੱਕ 'ਚ ਆ, ਬੀਬੀ ਦੇ ਪੱਲੇ ਦਾ ਦਸ ਕੁ ਲੱਖ ਪਿਆ, ਪਚਵੰਜਾ ਚੋਂ ਪੰਤਾਲੀ ਤਾਂ ਅੱਗੇ ਰਾਹ ਕੇ ਚੱਡਾ ਭਗਵੰਤ ਮਾਨ ਕਿ ਕਿੰਨੀ ਟੀਮ ਹੈ, ਇਹ ਤਾਂ ਦਸ ਲੱਖ ਪਿੱਛੇ ਬਦਨਾਮੀ ਕਰਾਈ ਫਿਰਦੀ ਆ, ਪਚਵੰਜਾ ਪਚਵੰਜਾ ਨਹੀਂ ਗਿਆ ਇਹਨੂੰ।
ਹੂੰ ਆਮ ਆਦਮੀ ਪਾਰਟੀ ਦੇ ਉਹ ਕਹਿੰਦੇ ਆ ਕਿ ਜਿਹੜੇ ਧਨਾੜ ਲੀਡਰਾਂ ਦੇ ਖਿਲਾਫ ਸਾਨੂੰ ਲੋਕਾਂ ਨੇ ਜਿਤਾਇਆ ਸੀ, ਹੁਣ ਉਹਨਾਂ ਦੇ ਰਾਸ ਨਹੀਂ ਆ ਰਿਹਾ ਲੀਡਰਾਂ ਦੇ, ਇਸ ਕਰਕੇ ਸਾਨੂੰ ਬਦਨਾਮ ਕਰ ਰਿਹਾ।
ਹੋਰ ਕਹਿਣ ਵੀ ਕੀ, ਇਹ ਮੇਰੇ ਆ ਤੇਰੇ ਕਹਿਣ ਦੀ ਗੱਲ ਨਹੀਂ, ਬੱਚਾ ਬੱਚਾ ਪੰਜਾਬ ਦਾ ਜਾਣਦਾ ਕਿ ਘਰ ਘਰ ਪਿੰਡ ਪਿੰਡ ਨਸ਼ਾ ਵਿਕ ਰਿਹਾ, ਕਰਿਆਨੇ ਦੀਆਂ ਦੁਕਾਨਾਂ ਤੇ ਮੰਤਰੀ ਐਮਐਲਏ ਇਹਨਾਂ ਦੇ ਸਾਰੇ ਭ੍ਰਿਸ਼ਟਾਚਾਰ ਵਿੱਚ ਘਿਰੇ ਹੋਏ ਨੇ। ਸੋ ਹਾਲਾਤ ਇਹ ਨੇ ਕਿ ਪੰਜਾਬ ਨੂੰ ਉਹ ਨਰਕ ਸਿੱਟ ਕੇ ਜਾਣਗੇ ਜਦੋਂ ਕੱਢਣ ਲਈ ਕਈ ਸਾਲ ਲੱਗਣਗੇ।
ਯੁੱਧ ਨਸ਼ੇ ਵਿਰੁੱਧ ਚੱਲ ਰਿਹਾ,
ਇਹ ਸਾਰਾ ਡਰਾਮਾ ਹੀ ਆ। ਇਹ ਕਹਿੰਦੇ ਸੀ bhagwant mann ਚਿੱਟਾ ਆਪ ਨਹੀਂ ਵਿਕਦਾ, ਸਰਕਾਰਾਂ ਵਿਕਾਉਂਦੀਆਂ ਨੇ। ਹੁਣ ਤਿੰਨ ਸਾਲਾਂ ਦਾ ਮਤਲਬ ਸਰਕਾਰ ਵਿਕਾਉਂਦੀ ਸੀ, ਐਮਐਲਏ ਵਿਕਾਉਂਦੇ ਸੀ, ਮੰਤਰੀ ਵਿਕਾਉਂਦੇ, ਕੌਣ ਵਿਕਾ ਰਿਹਾ ਸੀ? ਇਹ ਕਹਿੰਦਾ ਸੀ ਫੈਕਟਰੀ ਇੱਥੇ ਲੱਗੀਆਂ ਹੋਈਆਂ ਨੇ। ਮੈਂ ਪੁੱਛਣਾ ਚਾਹੁੰਦਾ ਦੱਸਣਾ ਸੰਗਰੂਰ ਕਿੱਥੇ ਫੈਕਟਰੀ ਲੱਗੀ ਹੋਈ ਆ ਜਿਹੜਾ ਤਿੰਨ ਸਾਲ ਤੋਂ ਨਸ਼ਾ ਬੰਦ ਨਹੀਂ ਕਰ ਸਕੇ?
ਘਰ ਢਾਹ ਰਹੇ ਆ ਨਸ਼ੇ ਵਪਾਰੀਆਂ ਦੇ ਉੱਥੇ।
ਢਾਹ ਦੇਣੇ ਯਾਰ, ਇਹ ਤਾਂ ਗੋਂਗਲੋਂ ਤੋਂ ਮਿੱਟੀ ਝਾੜਦੇ ਨੇ। ਦੋ ਚਾਰ ਕਾਰਵਾਈਆਂ ਕਰਕੇ, ਡਰਾਮਾ ਜਿਹਾ ਕਰਕੇ ਪੰਜਾਬੀ ਜਾਣਦੇ ਨੇ, ਸਾਰੇ ਪਿੰਡਾਂ ਵਾਲੇ ਸ਼ਹਿਰਾਂ ਵਾਲੇ ਲੋਕ ਜਾਣਦੇ ਨੇ ਕਿ ਪਿੰਡ ਪਿੰਡ ਨਸ਼ਾ ਵਿਕ ਰਿਹਾ।
ਕਿਸਾਨਾਂ ਦਾ ਮਸਲਾ ਜਿਵੇਂ ਮੁੱਖ ਮੰਤਰੀ ਨੇ,
ਬੁਰਾ ਹਾਲ। ਜੇ ਮੁੱਖ ਮੰਤਰੀ ਕਹੇ, ਇਹ ਕਹੇ ਕਿ ਜਾਓ ਕਰ ਲਓ ਜੋ ਕਰ ਸਕਦੇ ਹੋ, ਤਾਂ ਇਹ ਤੋਂ ਵੱਧ ਮਾੜੇ ਹਾਲਾਤ ਕੀ ਹੋ ਸਕਦੇ ਨੇ ਪੰਜਾਬ ਦੇ? ਕਿ ਪੰਜਾਬ ਦਾ ਮੁੱਖ ਮੰਤਰੀ ਇਹ ਕਹੇ, ਜਿਹੜਾ ਕਹਿੰਦਾ ਸੀ ਧਰਨੇ ਨਹੀਂ ਲੱਗਣ ਦਿਆਂਗੇ, ਕੋਈ ਧਰਨੇ ਨਹੀਂ ਪੰਜਾਬ 'ਚ ਲੱਗਣਗੇ, ਤੇ ਅੱਜ ਕਹੇ ਕਿ ਜਾਓ ਜੋ ਕਰ ਲਓ, ਕਰ ਕਰ ਲਓ ਕਰ ਹੁੰਦਾ, ਇਹ ਫਰਸਟ੍ਰੇਸ਼ਨ ਹੈ, ਘਾਬਰ ਗਏ।
ਉਹ ਕਹਿੰਦੇ ਧਰਨੇ ਲਾਈ ਜਾਂਦੇ ਹੋ, ਨਾਲੇ ਤੁਸੀਂ ਮੀਟਿੰਗਾਂ ਕਰਦੇ ਹੋ, ਇਹ ਦੋਵੇਂ ਚੀਜ਼ਾਂ ਕਿਵੇਂ ਚੱਲਣਗੀਆਂ?
ਇਹ ਤਾਂ ਉਹ ਕਹਿੰਦੇ ਨੇ ਕਿ ਕੁੱਟਾਂਗੇ ਵੀ ਰੋਣ ਵੀ ਨਹੀਂ ਦਿੰਦੇ। ਫਿਰ ਜੇ ਭਾਈ ਧੱਕਾ ਕਰੋਗੇ ਹੁਣ ਧਰਨੇ ਤਾਂ ਲੱਗਣਗੇ।
ਸ਼੍ਰੋਮਣੀ ਅਕਾਲੀ ਦਲ ਵੀ ਇਸ ਮਸਲੇ ਦੇ ਉੱਤੇ ਕਿਸਾਨਾਂ ਦੇ ਨਾਲ ਖੜਾ, ਤੁਹਾਡੇ ਪ੍ਰਧਾਨ ਨੇ ਵੀ ਜਿਹੜੀਆਂ ਪੋਸਟਾਂ ਪਾਈਆਂ।
ਸ਼੍ਰੋਮਣੀ ਅਕਾਲੀ ਦਲ ਹਰ ਵਰਗ ਦੇ ਨਾਲ ਖੜਾ, ਠੋਕ ਕੇ ਖੜਾ,
ਸ਼੍ਰੋਮਣੀ ਅਕਾਲੀ ਦਲ ਤਾਂ ਖੜਾ, ਪਰ ਅਕਾਲੀ ਦਲ ਦੇ ਨਾਲ ਜਥੇਦਾਰ ਨਹੀਂ ਖੜੇ ਇਸ ਵੇਲੇ।
ਸਾਰੇ ਨਾਲ ਨੇ, ਕੋਈ ਕੋਈ ਇਹੋ ਜਿਹੀ ਗੱਲ ਨਹੀਂ। ਸ਼੍ਰੋਮਣੀ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਇੰਨੇ ਮੈਨੇ ਮੰਨਦਾ ਆਇਆ ਤੇ ਅੱਗੇ ਵੀ ਮੰਨੂਗਾ।
ਤੁਸੀਂ ਭਰਤੀ ਮੁਕੰਮਲ ਕਰ ਲਈ ਆਪਣੀ,
ਹਾਂ ਬਿਲਕੁਲ, ਜਥੇਦਾਰ ਸਾਹਿਬ ਦੇ ਹੁਕਮ ਸੀ ਕਿ ਭਰਤੀ ਦੀ ਉਹਨਾਂ ਨੇ ਪ੍ਰਸ਼ੰਸਾ ਵੀ ਕੀਤੀ ਸੀ, ਭਰਤੀ ਸ਼ੁਰੂ ਕੀਤੀ ਹੈ, ਸੋ ਉਸ ਹਿਸਾਬ ਨਾਲ ਭਰਤੀ ਕਰ ਲਈ।
ਪਰ ਜਿਹੜੇ ਇਆਲੀ ਸਾਹਿਬ ਨੇ ਉਹਨਾਂ ਦੀ ਕਮੇਟੀ ਹੈ ਉਹ ਅੱਜ ਸ਼ੁਰੂ ਕਰ ਰਹੇ ਆ।
ਅੱਜ ਮੈਂ ਸਮਝਦਾ ਕਿ ਆਪਾਂ ਨਰਿੰਦਰ ਕੌਰ ਭਰਾਜ ਦਾ ਜਿਹੜਾ ਜ਼ੁਲਮ ਤੇ ਅਤਿਆਚਾਰ ਤੇ ਤਾਨਾਸ਼ਾਹੀ ਰਵੱਈਏ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਧਰਨਾ ਲਾਉਣ ਆਏ ਆ, ਇਹਦੇ ਤੇ ਕਦੇ ਖੁੱਲ੍ਹ ਕੇ ਗੱਲ ਕਰਾਂਗੇ।
ਠੀਕ ਹੈ ਜੀ, ਧੰਨਵਾਦ। ਤਾਂ ਇਹ ਸੀ ਸਰਬਜੀਤ ਸਿੰਘ ਝਿੰਜਰ ਜਿਹੜੇ ਇਹਨਾਂ ਮਸਲਿਆਂ ਤੇ ਗੱਲਬਾਤ ਕਰ ਰਹੇ ਸੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਬਾਕੀ ਅਪਡੇਟਸ ਦੇਖਣ ਲਈ ਜੁੜੇ ਰਹੋ punjabinews ਕਾਰਨਰ ਦੇ ਨਾਲ।